ਗੁੜਗਾਂਓ ਤੋਂ ਕਟਰਾ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ, ਜਿਸ ਦੇ ਕੰਡਕਟਰ ਨੂੰ ਇੱਕ ਫੋਨ ਆਉਂਦਾ ਹੈ ਕਿ ਬੱਸ ਦੇ ਵਿੱਚ ਬੰਬ ਹੈ, ਜਿਸ ਤੋਂ ਬਾਅਦ ਬੱਸ ਦੇ ਡਰਾਈਵਰ ਦੇ ਵੱਲੋਂ ਸਮਝਦਾਰੀ ਦੇ ਨਾਲ ਸਮਰਾਲਾ ਨੇੜੇ ਹੈਡੋ ਪੁਲਿਸ ਚੌਂਕੀ ਦੇ ਸਾਹਮਣੇ ਖੇਤਾਂ ਦੇ ਵਿੱਚ ਬੱਸ ਖੜਾ ਦਿੱਤੀ ਗਈ ਹੈ ਤੇ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਉਤਾਰ ਕੇ ਪੁਲਿਸ ਚੌਂਕੀ ਦੇ ਵਿੱਚ ਲਿਜਾਇਆ ਗਿਆ ਹੈ। ਤੇ ਬੰਬ ਦੀ ਖਬਰ ਹੋਣ ਦਾ ਪਤਾ ਚੱਲਦੇ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਤੇ ਭਾਰੀ ਪੁਲਿਸ ਫੋਰਸ ਜਿਹੜੀ ਹੈ ਹੈਡੋ ਚੌਂਕੀ ਪਹੁੰਚ ਗਈ ਹੈ ਤੇ ਪੁਲਿਸ ਵੱਲੋਂ ਬੰਬ ਸਕੁਐਡ ਬੁਲਵਾਈ ਗਈ ਹੈ ਤੇ ਬੰਬ ਸਕੁਐਡ ਵੱਲੋਂ ਬੱਸ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾਵੇਗੀ। ਹਾਲਾਂਕਿ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਆਖਰ ਬੱਸ ਦੇ ਵਿੱਚ ਕੋਈ ਵਿਸਫੋਟਕ ਸਮੱਗਰੀ ਹੈ ਜਾਂ ਫਿਰ ਨਹੀਂ ਹੈ। ਤਾਂ ਬੱਸ ਦੇ ਨਜ਼ਦੀਕ ਜਾਣ ਤੋਂ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਜਿਵੇਂ ਹੀ ਕੰਡਕਟਰ ਨੂੰ ਫੋਨ ਆਉਂਦਾ, ਉਸ ਤੋਂ ਬਾਅਦ ਕੰਡਕਟਰ ਤੇ ਡਰਾਈਵਰ ਦੀ ਸਮਝਦਾਰੀ ਦੇ ਨਾਲ ਬੱਸ ਨੂੰ ਪੁਲਿਸ ਥਾਣੇ ਲਿਜਾਇਆ ਗਿਆ ਹੈ ਤੇ ਜਿੱਥੇ ਹੁਣ ਫੋਰੈਂਸਿਕ ਤੇ ਬੰਬ ਸਕੁਐਡ ਦੀਆਂ ਟੀਮਾਂ ਜਾਂਚ ਕਰ ਰਹੀਆਂ ਨੇ।
ਬੇਅੰਤ ਸਿੰਘ ਜੀ।
ਜੈਨ ਸਿੰਘ ਜੀ, ਅੱਜ ਕੀ ਮਾਜਰਾ ਹੋਇਆ ਤੁਹਾਡਾ ਫਿਰ ਇਹ ਬੱਸ ਰੋਕੀ ਹੈ ਤੁਸੀਂ?
ਸਰ, ਆਪਣੇ ਕੋਲ ਕਾਲ ਆਈ ਸੀ ਜੀ ਦੋ ਵੱਜ ਕੇ ਚੁਰੰਜਾ ਮਿੰਟ 'ਤੇ ਜੀ, ਇੱਕ ਆਈ ਸੀ ਦੋ ਵੱਜ ਕੇ ਬਵੰਜਾ ਮਿੰਟ 'ਤੇ ਜੀ। ਉਹਦੇ 'ਚ ਆਵਾਜ਼ ਨਹੀਂ ਉਹਨਾਂ ਦੀ ਕਨਫਰਮ ਆ ਰਹੀ ਸੀ। ਉਹ ਬੋਲ ਰਹੇ ਸੀ, "ਹਾਂਜੀ, ਹਮ बोल रहे हैं दिल्ली से ही।" वो बोल रहे थे, "आपकी बस में बॉम्ब है जी।" उसके बाद थोड़ी थोड़ी आवाज़ कट गई, नेटवर्क की प्रॉब्लम आ गई जी। दोबारा फिर मैंने उसको बोला जी, "हाँ जी, बस में क्या है?" कहने, "बस में बॉम्ब, आपको यात्री को इन्फॉर्म कर दो।"
आपने बैक कॉल की थी?
हाँ जी, बैक कॉल की थी सर दो बार, नंबर लग नहीं रहा उनका जी, स्विच ऑफ, नेटवर्क भी आ रहा है जी।
आप क्या कर रहे हो बस में?
बस कंडक्टर है सर।
और क्या किस नंबर से आई थी?
तिहत्तर आठ सौ बीस जी, छियासी दो छियासी सर, इस नंबर से ही। पहले हमें जब कॉल आई थी, हमें ऑफिस कॉल लगा दिया भी हमें सर, इस नंबर से कॉल आई है हमारी। उन्होंने बोल दिए, कहते वेटिंग करो जी। दोबारा वो कहते जहाँ भी कोई
कॉल आई तो आपने क्या किया?
कॉल आई सर, मैंने ऑफिस में कॉल की हमारे जी। उन्होंने फिर हमें कॉन्फ्रेंस से लिया। वो कहते किसी भी जो रोड पे चौकी आएगी या किसी आप रोक लेना गाड़ी, उनको बता दियो कहते। हाँ जी सर।
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੁਸੀਂ ਤੁਸੀਂ ਕੀ ਮਾਮਲਾ ਹੋਇਆ ਇਹ?
ਇਹ ਔਰ ਅ, ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ, ਤੇ ਰਸਤੇ ਸਾਨੂੰ ਕਾਲ ਆਈ ਰੈੱਡ ਬੱਸ ਤੋਂ ਕਿ ਤੁਹਾਡੀ ਗੱਡੀ 'ਚ ਬੰਬ ਹੈ, ਤੁਸੀਂ ਪੰਦਰਾਂ ਵੀਹ ਮਿੰਟ 'ਚ ਗੱਡੀ ਰੋਕ ਲਓ। ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ, ਕਿਉਂਕਿ ਪੈਸੇਂਜਰ ਸੀਗੇ ਨਾਲ। ਅਸੀਂ ਤਾਂ ਨਹੀਂ ਰੋਕੀ, ਕਿਤੇ ਰੋਡ ਤੇ ਭੱਜ ਲੈਂਦੇ ਲੋਕ ਡਰ ਕੇ, ਥੱਲੇ ਨਾ ਕੋਈ ਆ ਜਾਵੇ ਰੋਡ ਤੇ। ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈ ਹੈ ਤੇ ਸਾਹਮਣੇ ਚੌਂਕੀ ਸੀਗੀ ਹੈਡੋ ਦੀ, ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਜੀ।
ਤੁਸੀਂ ਕੀ ਬੱਸ ਚਲਾਉਂਦੇ ਹੋ ਕੀ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਡਰਾਈਵਰ ਹੋ?
ਹਾਂਜੀ।
ਕਾਲ ਤੁਹਾਨੂੰ ਆਈ ਸੀ?
ਹਾਂਜੀ, ਮੇਰੇ ਕੰਡਕਟਰ ਨੂੰ ਕਾਲ ਆਈ ਹੈ ਜੀ, ਮੈਂ ਨਾਲੇ ਬੈਠਾ ਸੀ, ਡਰਾਈਵਿੰਗ ਕਰਦਾ ਸੀਗਾ।
ਕਿਸ ਨੰਬਰ ਤੋਂ ਆਈ ਹੈ?
ਤੇ ਨੰਬਰ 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 ਹੈਗਾ ਜੀ, ਇੱਕ ਮਿੰਟ, ਤਿਹੱਤਰ ਅੱਠ ਸੌ ਵੀਹ, ਅੱਗੇ ਛਿਆਸੀ ਦੋ ਛਿਆਸੀ ਜੀ।
ਅੱਠ ਸੌ ਵੀਹ ਜੀ। ਛਿਆਸੀ ਦੋ ਛਿਆਸੀ।
ਕੀ ਪਤਾ ਲੱਗਿਆ ਹੁਣ, ਕੀ ਲੱਗਦਾ ਵੀ ਹੈ ਅਫਵਾਹ ਹੀ ਹੈ ਇਹ?
ਇਹ ਪਤਾ ਨਹੀਂ ਜੀ, ਉਹ ਦੱਸਣਗੇ ਸਾਹਿਬ ਹੁਣੀ ਕੀ ਗੱਲ ਹੈ। ਅਸੀਂ ਤਾਂ ਆਪਣੀ ਡਿਊਟੀ ਨਿਭਾਤੀ, ਗੱਡੀ ਸਾਈਡ ਤੇ ਲਾਤੀ ਜੀ। ਜਿੰਨਾ ਕੁ ਸੇਫਲੀ ਕਰ ਹੋਇਆ ਸੀ ਸੇਫ ਕਰਤਾ, ਆਪਣੇ ਪੈਸੇਂਜਰ ਅੰਦਰ ਬਿਠਾਤੇ ਤੇ ਗੱਡੀ ਸਾਈਡ ਤੇ ਹੈ ਤੇ ਦੱਸਤਾ ਇਹਨੂੰ, ਆਪੇ ਅਗਲੀ ਕਾਰਵਾਈ ਕਰਨਗੇ ਜੀ ਜਿੱਦਾਂ ਵੀ ਹੋਊਗਾ।
ਮੇਰਾ ਨਾਮ ਦੀਪਕ ਸ਼ਰਮਾ ਹੈ ਜੀ।
ਦੀਪਕ ਸ਼ਰਮਾ ਜੀ, ਕੀ ਗੱਲ ਹੋਈ ਹੈ ਜੀ?
ਸਰ, ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ। ਜੰਮੂ ਲਈ ਬੁਕਿੰਗ ਕੀਤੀ, ਮੈਂ ਜੰਮੂ ਦਾ ਹੀ ਰਹਿਣ ਵਾਲਾ ਜੀ। ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ, ਬੱਸ ਰੋਕੀ ਹੈ ਸਾਈਡ ਤੇ। ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ, ਕੁਝ ਐਮਰਜੈਂਸੀ। ਅਸੀਂ ਥੱਲੇ ਉਤਰ ਗਏ ਸਾਰੇ। ਸਾਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਬੱਸ ਖਰਾਬ ਹੈ, ਕੋਈ ਪ੍ਰੋਬਲਮ ਆਈ ਹੈ। ਬਾਅਦ 'ਚ ਥੱਲੇ ਉਤਰ ਕੇ ਪਤਾ ਲੱਗਿਆ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ 'ਚ ਬੰਬ ਹੈ। ਫਿਰ ਉਹਨਾਂ ਨੇ ਇੱਥੇ ਰਖਾਇਆ। ਫਿਰ ਪੁਲਿਸ ਵਾਲਿਆਂ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਹੈ ਜੀ ਔਰ ਅਸੀਂ ਇੱਥੇ ਖੜੇ ਹਾਂ ਫਿਲਹਾਲ। ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ, ਬੱਸ 'ਚ ਪੂਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ, ਕੁਝ ਕੀਤਾ ਹੈ। ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ, ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ। Thank you ਜੀ।
ਇਹ ਕਦੋਂ ਪਤਾ, ਫੋਨ ਕਦੋਂ ਇਹਨੂੰ ਲੱਗਿਆ ਆ ਵਾ ਤੁਹਾਨੂੰ?
ਸਰ, ਇਹ ਲਗਭਗ ਲਗਭਗ ਕੋਈ ਸਵਾ ਤਿੰਨ ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਹੀ। ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਉਤਾਰਤਾ। ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ, ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ, ਕਿਉਂਕਿ ਪੈਨਿਕ ਦਾ ਇੱਕ ਮਾਹੌਲ ਵੀ ਕ੍ਰੀਏਟ ਹੋ ਗਿਆ ਫਟਾਫਟ ਦਾ ਉਤਰਨ ਨਾਲ। ਸਮਾਨ ਵਗੈਰਾ ਸਾਰਾ ਬੱਸ 'ਚ ਹੀ ਹੈ ਜੀ ਸਾਡਾ।